ਵਾਲਾ ਸ਼ਰਨਾ ਮੁੰਡਾ ਫਰੀਦਕੋਟੀਆ ਹੁਣ ਡੱਕਣ ਦੀ ਕੋਸ਼ਿਸ਼ ਕਰਦਾ।
ਸੀਜ਼ਨ ਦਾ ਫੇਰ ਬੈਸਟ ਲੰਡੇ ਕੇ ਵਾਲਾ ਸ਼ਰਨਾ ਹੱਥ ਮੁਸ਼ਤਾ ਕਰ ਰਿਹਾ, ਪਰ ਵੇਖੀਏ ਛੰਨਾ ਵਾਲਾ।
ਪਤਾ ਲੱਗ ਜੂ ਵੀ ਪੁਆਇੰਟ ਪੁੱਠੀ ਕਿ ਮਾਰ ਕੇ ਪੁੱਠੀ ਬਲ 55 ਪਾਉਣਾ ਪਿਆ ਕਰਦੇ ਗੱਲ।
ਬਲਦੇਵ ਸਿੰਘ ਢਾਲੀਵਾਲ ਦਾ ਸੁਪੁੱਤਰ ਗੁਰਦੀਪ ਸਿੰਘ ਨਾਂ ਖਿਡਾਰੀ ਦਾ ਪੂਰਾ, ਜਦੋਂ ਕੈਨੇਡਾ ਦੇ ਵਿੱਚ ਪਹਿਲੀ ਵਾਰ ਆਇਆ ਤੇ ਪਹਿਲੇ BC ਦੇ ਸੀਜ਼ਨ ਦਾ ਬੈਸਟ, ਜਦੋਂ ਦੂਜੇ ਸਾਲ ਖੇਡਿਆ BC ਦੇ ਸੀਜ਼ਨ ਦਾ ਫਿਰ ਬੈਸਟ। ਲੰਡੇ ਕੇ ਵਾਲਾ ਕਰਮਪਾਲ ਗੱਲ ਕਰਦਾ ਹੁੰਦਾ ਵੀ ਛੰਨਾ ਵਾਲਾ ਭੂਰੀ ਬੜਾ ਦਲੇਰ ਰੇਡਰ ਆ ਸਾਡੀ। ਭੂਰੀ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵਧਿਆ ਹੋਇਆ ਨੌਜਵਾਨ ਬਰਨਾਲੇ ਇਲਾਕੇ ਦਾ, ਜਿਸ ਇਲਾਕੇ ਨੇ ਜੋਧਪੁਰ ਚੀਮੇ ਦੇ ਫੌਜੀ ਵਰਗੇ ਕਾਕੇ ਵਰਗੇ ਪੈਦਾ ਕੀਤੇ ਆ ਖਿਡਾਰੀ, ਗੁਰਮਾ ਪਿੰਡ ਦੇ ਭਰਥੇ ਤੇ ਭਾਊ ਵਰਗੇ। ਪਰ ਵੇਖੀਏ ਡੱਗੋ ਵਾਲਾ ਸ਼ਰਨਾ ਹੱਥ ਮਸ਼ਹੂਰ ਜਿਹਦਾ ਧੌਣ ਤੇ ਧਰਨਾ, ਪਰ ਉਹ ਵੇਖੀਏ ਢਾਲੀਵਾਲ ਪਰਿਵਾਰ ਦਾ ਇਸ ਵੇਲੇ ਖਿਡਾਰੀ ਆ, ਭਰਮਾ ਜਿਹਾ ਸਰੀਰ ਆ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਦਿੱਤੀ ਆ। ਉਧਰ ਸਾਡੇ ਵੀਰ ਮੈਨੀ ਸਿੰਧੂ ਹੁਣੀ ਜਲਾਲਪੁਰੀਏ ਪਾਲੇ ਦੇ ਲਈ $200 ਪੁੱਜਦਾ ਕਰ ਰਿਹਾ, ਪਰ ਵੇਖੀਏ ਛੰਨਾ ਵਾਲਾ ਭੂਰੀ ਤੇ ਸ਼ਰਨਾ ਖੇਡ ਮੈਦਾਨ ਦੇ ਵਿੱਚ ਆ ਚੱਲਿਆ ਗੁਰਦੀਪ ਸਿੰਘ ਭੂਰੀ ਇਸ ਵੇਲੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ ਆ ਖਿਡਾਰੀ।
ਕਬੱਡੀ ਐਸ ਵੇ ਬਰਨਾਲੇ ਦਾ ਇਹ ਨੌਜਵਾਨ ਕਹਿੰਦੇ ਗੁਰਲਾਲ ਦਾ ਭੁਲੇਖਾ ਪਾਉਂਦਾ ਫਤਿਹਗੜ੍ਹ ਛੰਨਾ ਵਾਲਾ, ਪਰ ਦੂਸਰੇ ਪਾਸੇ ਵੇਖਦਾ ਵੀ ਹੁਣ ਸੀਚੇ ਵਾਲੀਆ ਐਸ ਸਮੇਂ ਕਰਦਾ ਹੰਦੇ ਦੂਰ ਚੱਪਾ ਚੱਪਾ ਚਰਖਾ। ਲੈ ਵੀ ਸ਼ੇਰਿਆ, ਹੁਣ ਪਤਾ ਲੱਗ ਜੂ ਵੀ ਪੁਆਇੰਟ ਪੁੱਠੀ ਕਿ ਮਾਰ ਕੇ ਪੁੱਠੀ ਬਲ 55 ਪਾਉਣਾ ਪੈਂਦਾ, ਪਰ
ਵਾਹ
ਓ ਵਾਹ ਓ ਛੰਨਾ ਵਾਲਿਆ
ਬਾਈ, ਛੰਨਾ ਵਾਲੇ ਭੂਰੀ ਦੇ ਲਈ ਤਾੜੀਆਂ ਜ਼ੋਰਦਾਰ ਮਾਰ ਦਈਏ ਆਪਾਂ।
ਵਧਦਾ ਹੋਇਆ ਭੂਰੀ ਗੁਰਦੀਪ ਸਿੰਘ ਛੰਨਾ ਪਿੰਡ ਵਾਲਾ ਆ, ਭੂਰੀ ਦੇ ਵਾਸਤੇ $100 ਹੋਊਗਾ ਇਸ ਨੰਬਰ ਦੇ ਲਈ ਰਾਜਵੀਰ ਕੂਨਰ ਜੀ।
ਹਾਂ,
ਤੇ ਨਵਜੋਤ ਸਿੰਘ ਜੀ ਥਿੰਦ ਸਾਹਿਬ ਉਹਨਾਂ ਵੱਲੋਂ $100 ਹੋਊਗਾ ਇਸ ਨੰਬਰ ਦੇ ਵਾਸਤੇ। ਲਓ ਭੂਰੀ ਛੰਨਾ ਵਾਲਾ ਮੈਦਾਨ ਦੇ ਵਿੱਚ ਬਹੁਤ ਵਧੀਆ ਸਮਾਰਟ ਵੇ ਨਵਜੋਤ ਸਿੰਘ ਜੀ ਥਿੰਦ ਸਾਹਿਬ, ਬਹੁਤ ਬਹੁਤ ਧੰਨਵਾਦ। ਫਾਈਨਲ ਖੇਡੂਗੀ, ਕਬੱਡੀ ਦੇ ਇਤਿਹਾਸ ਦੇ ਪੰਨਿਆਂ ਦੇ ਉੱਪਰ ਲਿਖਿਆ ਜਾਊਗਾ ਵੀ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਦਾ ਕੱਪ ਹੋਇਆ। ਆਹ ਟੀਮ ਆਹ ਦੂਸਰੇ ਪਾਸੇ ਜਲਾਲਪੁਰੀਏ ਦੇ ਨਾਲ ਮੁਕਾਬਲਾ ਇਸ ਸਮੇਂ ਭੂਰੀ ਦਾ ਪੁਆਇੰਟ ਧਾਵੀ ਦੇ ਹਿੱਸੇ ਸ਼ਹਿਜ਼ਾਦ ਸ਼ਾਹ ਜੀ ਦੇ ਲਈ। ਲਓ ਗੁਰਦੀਪ ਸਿੰਘ ਛੰਨਾ ਵਾਲਾ ਭੂਰੀ ਮੈਦਾਨ ਦੇ ਵਿੱਚ ਅਗਲੀ ਰੇਡ।
ਮੱਖਣਾ, ਇਹ ਨੌਜਵਾਨ ਜਿਹੜਾ ਹੈ ਨਾ ਜੱਚਦਾ, ਫੱਬਦਾ, ਗੱਜਦਾ, ਹੁਣ ਵੇਖਦਾ ਕਿਹਦੇ ਸੀਨੇ ਵਿੱਚ ਜਾ ਵੱਜਦਾ। ਆਹ ਵੇਖੋ ਹੱਥੀ ਲੱਤੀ ਲੱਗਣ ਦੀ ਕੋਸ਼ਿਸ਼ ਕੀਤੀ ਆ, ਪਰ ਮੁੰਡਾ ਚਕੰਨਾ ਹੈ, ਇਹ ਮਾਣ ਹੈ ਖੇਡ ਕਬੱਡੀ ਦਾ। ਭੂਰੀ ਗੁਰਦੀਪ ਸਿੰਘ ਨਾਮ ਹੈ ਇਸ ਨੌਜਵਾਨ ਦਾ। ਉਹ ਪੰਛੀ ਵੀ ਵੇਖਣ ਆਇਆ ਇਸ
ਵੀ ਅੜੇ ਗੱਡੇ ਨੂੰ ਕੌਣ ਕੱਢਣ ਦੀ ਕੋਸ਼ਿਸ਼ ਕਰਦਾ ਆ, ਤੈਨੂੰ ਪਾਲਿਆ ਸ਼ੇਰਾ ਓਏ ਖਵਾ ਕੇ ਦੇਸੀ ਘਿਓ ਦੀ ਚੂਰੀ, ਸੁਣ ਮਾਂ ਦਿਆ ਮੱਖਣਾ ਵੇ ਸਾਡਾ ਜਿੱਤਣਾ ਬਹੁਤ ਬਹੁਤ ਜ਼ਰੂਰੀ। ਭੂਰੀ ਹੁਣ ਤੂੰ ਜ਼ੋਰ ਪਟਾਂ ਦਾ ਲਾ ਦੇ, ਮਸਲਾ ਕੱਪ ਦਾ ਬਣ ਗਿਆ ਜੀ।
ਮੱਖਣਾ ਛਾਲ ਦੇ ਕਿਵੇਂ ਮਾਰੀ ਹੈ, ਇਹ ਬੜਾ ਟਾਈਮਿੰਗ ਹੁੰਦੀ ਹੈ, ਜੇ ਛਾਲ ਇਹ ਕਹਿੰਦੇ ਸੈਕਿੰਡ ਦੀ ਫ੍ਰਿਕਸ਼ਨ।
ਜੁੜਦਾ ਹੋਇਆ ਅਗਲੀ ਕਬੱਡੀ ਪਾਉਣ ਦੇ ਵਾਸਤੇ ਭੂਰੀ ਛੰਨਾ ਵਾਲਾ ਗੁਰਦੀਪ ਸਿੰਘ। ਨਾਮ ਭੂਰੀ ਦੇ ਨਾਮ ਦੇ ਨਾਲ ਪ੍ਰਸਿੱਧੀ ਵੱਡੀ ਮਿਲੀ। ਕੈਨੇਡਾ ਦੇਸ਼ ਹੈ, ਓਨਟਾਰੀਓ ਸਟੇਟ ਹੈ, ਟੋਰਾਂਟੋ ਦਾ ਬਰੈਂਪਟਨ ਦਾ ਏਰੀਆ, CA ਦੀਆਂ ਬਾਹਰਲੀਆਂ ਗਰਾਊਂਡਾਂ ਦੇ ਵਿੱਚ ਰੌਣਕਾਂ ਨੇ ਵੀ। ਡੱਗੋ ਵਾਲਾ ਸ਼ਰਨਾ ਮੁੰਡਾ ਫਰੀਦਕੋਟ ਗਿਆ, ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਪਰ ਬਰਨਾਲੇ ਵਾਲਾ ਭੱਜਿਆ ਜਾਂਦਾ। ਇੱਕ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ ਯੂਨਾਈਟਿਡ ਬਰਮ। ਜੱਫੇ ਹਰੇਕ ਨੂੰ ਪਏ ਨੇ, ਪਰ ਜਿਹਨੂੰ ਘੱਟ ਪਏ ਨੇ ਉਹਦਾ ਨਾਮ ਵੱਡਾ ਬਣਿਆ। ਤਾਂ ਭੂਰੀ ਦਾ ਵੀ ਨਾਮ ਵੱਡਾ ਹੈ, ਖੇਡ ਕਬੱਡੀ ਵੱਡੀ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਗੁਰਦੀਪ ਸਿੰਘ ਭੂਰੀ ਮੈਦਾਨ ਦੇ ਵਿੱਚ ਵੱਧਦਾ ਹੋਇਆ ਖਿਡਾਰੀ। ਵਾਹ, ਰੇਡ ਖਰੀ ਕਬੱਡੀ ਵਿੱਚ ਤਾਂ ਪੈਂਦੀ ਹੋਵੇ ਫੁਰਤੀ ਦੇ ਪਿੰਡੇ ਵਿੱਚ ਬਾਜ ਵਰਗੀ, ਇੱਕ ਹੱਥਾਂ ਦੀ ਪਕੜ ਮਜ਼ਬੂਤ ਹੋਵੇ ਤੇ ਜਵਾਨੀ ਉੱਡਣੇ ਪਰਿੰਦਿਆਂ ਨੂੰ ਫਿਰ ਘੇਰ ਫੜਦੀ। ਆਹ ਦੁਨੀਆ ਆਪਣੀ ਥਾਂ ਤੋਂ ਨਹੀਂ ਹਿਲਦੀ ਜਦੋਂ ਮੈਂ।